ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਅਨੋਖੀ ਧੋਖਾਧੜੀ। ਮੰਜੂ ਇੱਕ ਗਰੀਬ ਮੱਧ ਵਰਗੀ ਪਰਿਵਾਰ ਦੀ ਕੁੜੀ ਸੀ। ਸ਼ਕਲੋਂ ਸੋਹਣੀ ਸੀ। ਉਸਦੇ ਪਿਤਾ ਇੱਕ ਦਫ਼ਤਰ 'ਚ ਕਲਰਕ ਸਨ। ਉਸਦੇ ਘਰ ਵਿੱਚ ਇੱਕ ਵੱਡੀ ਭੈਣ ਤੇ ਛੋਟਾ ਭਰਾ ਰਹਿੰਦੇ ਸਨ। ਮਾਂ ਬਸ ਘਰ ਸਾਂਭਦੀ ਸੀ। ਪਿਤਾ ਦੇ ਇਕੱਲੇ ਕਮਾਉਣ ਕਰਕੇ ਬਸ ਖਿੱਚ ਧੂਹ ਕੇ ਗੁਜ਼ਾਰਾ ਹੀ ਹੁੰਦਾ ਸੀ, ਜਿਵੇਂ ਕਿ ਆਮ ਬਹੁਤੇ ਪਰਿਵਾਰਾਂ 'ਚ ਹੁੰਦਾ ਆ। ਮੰਜੂ ਦੀ ਵੱਡੀ ਭੈਣ ਐਮ.ਏ. ਅੰਗਰੇਜ਼ੀ ਕਰਕੇ ਸਕੂਲ ਦੀ ਨੌਕਰੀ ਵਾਸਤੇ ਇੰਟਰਵਿਊ ਦੇ ਰਹੀ ਸੀ ਤੇ ਮੰਜੂ ਵੀ ਐਮ.ਏ. ਕੌਮ ਦੇ ਦੂਜੇ ਸਾਲ 'ਚ ਸੀ। ਭਰਾ ਹਾਲੇ 10ਵੀਂ 'ਚ ਹੀ ਸੀ। ਘਰ ਵਿੱਚ ਇੱਕ ਸਮਾਰਟ ਫੋਨ ਰੱਖਿਆ ਹੋਇਆ ਸੀ, ਜਿਸ 'ਤੇ ਲੋੜ ਪੈਣ 'ਤੇ ਸਭ ਗੱਲ ਕਰ ਲੈਂਦੇ ਸੀ, ਪਰ ਜ਼ਿਆਦਾ ਪ੍ਰਯੋਗ ਮੰਜੂ ਹੀ ਕਰਦੀ ਸੀ। ਇੱਕ ਦਿਨ ਜਦੋਂ ਫੋਨ ਵੱਜਿਆ ਤਾਂ ਮੰਜੂ ਨੇ ਚੁੱਕਿਆ ਤਾਂ ਅੱਗੋਂ ਫੋਨ ਕਰਨ ਵਾਲਾ ਬੋਲਦਾ ਕਿ ਉਹ ਆਪਣਾ ਕ੍ਰੈਡਿਟ ਕਾਰਡ ਬਣਾਉਣਾ ਚਾਹੁੰਦੀ ਹੈ। ਪਹਿਲਾਂ ਤਾਂ ਮੰਜੂ ਨੇ ਮਨ੍ਹਾ ਕਰ ਦਿੱਤਾ, ਪਰ ਅੱਗੋਂ ਫੋਨ ਕਰਨ ਵਾਲੇ ਨੇ ਐਨੇ ਕੁ ਫਾਇਦੇ ਗਿਣਾਏ ਕਿ ਉਸਨੂੰ ਵੀ ਲੱਗਿਆ ਕਿ ਕ੍ਰੈਡਿਟ ਕਾਰਡ ਘਰ ਹੋਣਾ ਬਹੁਤ ਜ਼ਰੂਰੀ ਹੈ। ਪਰ ਉਸਦੇ ਲਈ ਉਸ ਆਦਮੀ ਨੇ ਕੁਝ ਦਸਤਾਵੇਜ਼ ਮੰਗੇ ਤੇ ਕੁਝ ਉਸਦੀਆਂ ਤਸਵੀਰਾਂ ਵੀ। ਆਪਣੇ ਮਾਂ-ਬਾਪ ਦੀ ਮਰਜ਼ੀ ਨਾਲ ਮੰਜੂ ਨੇ ਸਭ ਕੁਝ ਭੇਜ ਦਿੱਤਾ। ਪਰ ਹੈਰਾਨੀ ਦੀ ਗੱਲ ਉਦੋਂ ਹੋਈ ਜਦੋਂ ਅਜੀਬ ਨੰਬਰਾਂ ਤੋਂ ਕਾਲ ਆਉਣ ਲੱਗੇ ਕਿ ਸਾਨੂੰ 15,000 ਰੁਪਈਆ ਦੇਵੋ, ਨਹੀਂ ਤਾਂ ਤੁਹਾਡੀ ਧੀ ਦੀ ਨੰਗੀਆਂ ਤਸਵੀਰਾਂ ਵਾਇਰਲ ਕਰ ਦੇਵਾਂਗੇ। ਘਰਦਿਆਂ ਨੂੰ ਆਪਣੀਆਂ ਦੋਵੇਂ ਧੀਆਂ 'ਤੇ ਪੂਰਾ ਭਰੋਸਾ ਸੀ ਕਿ ਕੋਈ ਵੀ ਐਸਾ ਕੰਮ ਨਹੀਂ ਕਰ ਸਕਦੀਆਂ ਜਿਸ ਨਾਲ ਉਹਨਾਂ ਦੀ ਇੱਜ਼ਤ ਘਟੇ। ਇਸ ਲਈ ਕਿਸੇ ਨੇ ਵੀ ਇਸ ਫੋਨ 'ਤੇ ਧਿਆਨ ਨਾ ਦਿੱਤਾ ਤਾਂ ਅਗਲਿਆਂ ਨੇ ਇੱਕ ਪੋਰਨ ਵੀਡੀਓ ਭੇਜ ਦਿੱਤੀ, ਜਿਸ ਵਿੱਚ ਮੰਜੂ ਦੀ ਸ਼ਕਲ ਨਜ਼ਰ ਆ ਰਹੀ ਸੀ। ਘਰ ਵਾਲੇ ਬਹੁਤ ਸ਼ਰਮਸਾਰ ਹੋਏ। ਮੰਜੂ ਨੂੰ ਵੀ ਲੱਖ ਲਾਹਨਤਾਂ ਪਾਈਆਂ ਗਈਆਂ ਤੇ ਕਿਸੇ ਤਰ੍ਹਾਂ ਪੈਸੇ ਉਹਨਾਂ ਨੂੰ ਭੇਜੇ ਗਏ। ਹੁਣ ਇਹ ਰੋਜ਼ ਦਾ ਸਿਲਸਿਲਾ ਹੋ ਗਿਆ, ਕਦੇ 10,000, ਕਦੇ 20,000 ਦੀ ਮੰਗ ਹੋਣ ਲੱਗੀ। ਹੁਣ ਉਹ ਇੰਨੇ ਅਮੀਰ ਹੈ ਨਹੀਂ ਸੀ, ਕਿਸੇ ਤਰ੍ਹਾਂ ਜੋੜ ਜੂੜ ਕੇ ਕਰਕੇ ਕਿਸੇ ਤਰ੍ਹਾਂ ਪੈਸਿਆਂ ਦਾ ਇੰਤਜ਼ਾਮ ਕਰਦੇ। ਕਦੇ ਘਰ ਦੇ ਰਾਸ਼ਨ, ਕਦੇ ਬੱਚੇ ਦੀ ਫੀਸ, ਕਦੇ ਕੋਈ ਜ਼ਰੂਰੀ ਚੀਜ਼ ਦਾ ਖਰਚਾ ਛੱਡ ਕੇ ਪੈਸੇ ਦਿੱਤੇ ਜਾਂਦੇ। ਇੱਕ ਦੋ ਵਾਰ ਮੰਜੂ ਦੀ ਮਾਂ ਦੇ ਗਹਿਣੇ ਵੀ ਵੇਚਣੇ ਪਏ। ਇੱਜ਼ਤ ਤਾਂ ਹਰ ਹਾਲ ਵਿੱਚ ਬਚਾਉਣੀ ਸੀ। ਆਮ ਲੋਕਾਂ ਕੋਲ ਇੱਜ਼ਤ ਤੋਂ ਵੱਧ ਹੋਰ ਕੁਝ ਨਹੀਂ ਹੁੰਦਾ। ਪੂਰਾ ਪਰਿਵਾਰ ਪੂਰੀ ਦਹਿਸ਼ਤ ਵਿੱਚ ਜੀ ਰਿਹਾ ਸੀ ਤੇ ਮੰਜੂ ਦੇ ਬਾਪ ਨੇ ਸਭ ਨੂੰ ਮਨ੍ਹਾ ਕੀਤਾ ਹੋਇਆ ਸੀ ਕਿ ਇਹ ਗੱਲ ਘਰੋਂ ਬਾਹਰ ਨਹੀਂ ਜਾਣੀ ਚਾਹੀਦੀ। ਪਰ ਔਰਤਾਂ ਦੇ ਢਿੱਡ 'ਚ ਕਦੇ ਕੋਈ ਗੱਲ ਨਹੀਂ ਪਚਦੀ। ਮੰਜੂ ਦੀ ਮਾਂ ਨੇ ਇਹ ਗੱਲ ਆਪਣੀ ਸਕੀ ਭੈਣ ਯਾਨੀ ਕਿ ਮੰਜੂ ਦੀ ਮਾਸੀ ਨਾਲ ਕਰ ਦਿੱਤੀ। ਪਰ ਸ਼ਾਇਦ ਕੁਝ ਗੱਲਾਂ ਚੰਗੇ ਵਾਸਤੇ ਹੀ ਹੁੰਦੀਆਂ ਨੇ। ਬਲੈਕਮੇਲਰਾਂ ਨੇ ਇਸ ਵਾਰ 1 ਲੱਖ ਰੁਪਏ ਦੀ ਮੰਗ ਕੀਤੀ ਸੀ, ਪਰ ਇਹ ਇੰਤਜ਼ਾਮ ਕਿੱਥੋਂ ਕਰਦੇ? ਕਿਹੜਾ ਕੋਈ ਮਾੜੀ ਮੋਟੀ ਅਸਾਮੀ ਸੀ।
ਸਭ ਇਹੀ ਸੋਚ ਰਹੇ ਸਨ ਕਿ ਘੁੱਟ-ਘੁੱਟ ਕੇ ਜੀਣ ਨਾਲੋਂ ਖ਼ੁਦਕੁਸ਼ੀ ਕਰ ਲੈਣੀ ਚੰਗੀ ਹੈ। ਪਰ ਮੰਜੂ ਦੀ ਮਾਸੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਸਨੇ ਪੁਲਿਸ ਨੂੰ ਸ਼ਿਕਾਇਤ ਕਰਨ ਦੀ ਸਲਾਹ ਦਿੱਤੀ। ਪੁਲਿਸ ਨੂੰ ਸ਼ਿਕਾਇਤ ਮਿਲਦੇ ਹੀ ਜਲਦ ਹੀ ਉਹਨਾਂ ਅਪਰਾਧੀਆਂ ਨੂੰ ਫੜ ਲਿਆ। ਪੁਲਿਸ ਨੂੰ ਇਹਨਾਂ ਦੀ ਲੰਬੇ ਸਮੇਂ ਤੋਂ ਤਲਾਸ਼ ਸੀ। ਜਾਂਚ ਪੜਤਾਲ ਤੋਂ ਪਤਾ ਚੱਲਿਆ ਕਿ ਉਹਨਾਂ ਨੇ ਮੰਜੂ ਦੀਆਂ ਤਸਵੀਰਾਂ ਤੋਂ ਐਡੀਟਿੰਗ ਕਰਕੇ ਉਸਦੇ ਚਿਹਰੇ ਨੂੰ ਕਿਸੇ ਹੋਰ ਕੁੜੀ ਦੇ ਸਰੀਰ ਨਾਲ ਜੋੜ ਦਿੱਤਾ ਸੀ। ਇਹ ਉਹਨਾਂ ਦਾ ਰੋਜ਼ ਦਾ ਹੀ ਕੰਮ ਸੀ। ਹਜ਼ਾਰਾਂ ਸ਼ਰੀਫ ਕੁੜੀਆਂ ਨੂੰ ਆਪਣੇ ਜਾਲ 'ਚ ਫਸਾ ਕੇ ਕਿਸੇ ਤਰ੍ਹਾਂ ਉਹਨਾਂ ਦੀਆਂ ਤਸਵੀਰਾਂ ਲੈ ਕੇ ਉਹਨਾਂ ਦੇ ਚਿਹਰੇ ਨੂੰ ਕਿਸੇ ਹੋਰ ਦੇ ਸਰੀਰ 'ਤੇ ਜੋੜ ਦੇਣਾ ਤੇ ਉਹਨਾਂ ਤੋਂ ਮੂੰਹ ਮੰਗੇ ਪੈਸਿਆਂ ਦੀ ਮੰਗ ਕਰਨਾ। ਸਭ ਹੈਰਾਨ ਸਨ। ਆਮ ਕਰਕੇ ਪੈਸੇ ਦੀ ਜਾਂ ਅਕਾਊਂਟ ਦੀ ਹੇਰਾਫੇਰੀ ਹੁੰਦੀ ਹੈ, ਪਰ ਇਹ ਇੱਕ ਅਨੋਖੇ ਕਿਸਮ ਦੀ ਧੋਖਾਧੜੀ ਜਿਸ ਨੂੰ ਜਾਣਨਾ ਸਭ ਲਈ ਜ਼ਰੂਰੀ ਹੋ ਗਿਆ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।